ਤੁਸੀਂ ਸੰਤ ਜਵਾਹਰ ਸਿੰਘ ਦਾ ਨਾਂ ਸਰਵਣ ਕੀਤਾ ਸਾਧ ਸੰਗਤ 'ਚ, ਜਿਨ੍ਹਾਂ ਦਾ ਬੜੇ ਸਤਿਗੁਰੂ ਰਾਮ ਸਿੰਘ ਦੀ ਕਿਰਪਾ ਸੀ। ਗੁਰੂ ਦੇ ਪਿਆਰੇ, ਜਦੋਂ ਮਨ ਹੁੰਦਾ ਸੀ ਨਾ, ਤੇ ਰਾਵੀ ਦਰਿਆ ਤੋਂ ਇਹਨਾਂ ਦੀ ਭੈਣ ਸੀ, ਘੋਨੇਵਾਲ ਪਿੰਡ ਸੀ ਸਾਧ ਸੰਗਤ 'ਚ, ਘੋਨੇਵਾਲ ਪਿੰਡ ਸੀ। ਜਦੋਂ ਸੰਤਾਂ ਦਾ ਮਨ ਕਰਨਾ ਨਾ ਵੀ ਚਲੋ ਭੈਣ ਨੂੰ ਜਾ ਕੇ ਮਿਲ ਆਈਏ, ਮੋਹ ਪਿਆਰ ਹੁੰਦਾ ਜੀ ਸਾਧ ਸੰਗਤ ਭੈਣਾਂ ਭਰਾਵਾਂ ਦਾ। ਸੰਤਾਂ ਨੇ ਇਸ਼ਨਾਨ ਕਰਨਾ ਸਵੇਰੇ, ਆਪਣੇ ਚਰਨਾਂ 'ਚ ਪਵੇ ਪਾ ਲੈਣੇ, ਹੱਥ 'ਚ ਮਾਲਾ ਫੜ ਲੈਣੀ, ਕੇਸ ਪਿਛਾਂ ਸੁੱਟਣੇ, ਤੁਰ ਪੈਣਾ ਸਾਧ ਸੰਗਤ 'ਚ। ਅੱਗੇ ਰਾਵੀ ਦਰਿਆ ਆ ਜਾਣਾ, ਕੋਈ ਪਤਾ ਨਾ ਲੱਗਣਾ ਵੀ ਪਾਣੀ ਤੇ ਤੁਰਨਾ ਪਏ ਧਰਤੀ ਤੇ ਤੁਰਨਾ ਪਏ ਸਾਧ ਸੰਗਤ 'ਚ। ਇਸ ਤਰ੍ਹਾਂ ਤੁਰ ਕੇ ਲੰਘ ਜਾਣਾ ਗੁਰੂ ਦੇ ਪਿਆਰੇ, ਏਡੀ ਸਤਿਗੁਰਾਂ ਦੀ ਕਿਰਪਾ ਸੀ ਸਾਧ ਸੰਗਤ 'ਚ। ਸਮਾਂ ਬਣ ਗਿਆ, ਇਹਨਾਂ ਦਾ ਕੋਈ ਪ੍ਰੇਮੀ ਸੀ, ਉਹ ਕਹਿੰਦਾ ਸੰਤ ਜੀ ਅਸੀਂ ਇਸ ਗੱਲ ਤੇ ਬੜੇ ਹੈਰਾਨ ਆ। ਕਹਿੰਦੇ ਜੀ ਕਿਉਂ? ਅਖੇ ਇਸ ਵਾਸਤੇ ਤੁਹਾਡੇ ਪੁੱਤਰ ਨੇ, ਪੋਤਰੇ ਨੇ, ਪੜੋਤੜੇ ਹੋ ਗਏ ਨੇ ਤੇ ਤੁਸੀਂ ਅਜੇ ਵੀ ਨਹੀਂ ਬਹਿੰਦੇ ਚੁੱਪ ਕਰਕੇ। ਕਿਉਂਕਿ ਸ਼ਾਸਤਰ ਦਾ ਮੱਤ ਹੈ ਸਾਧ ਸੰਗਤ 'ਚ, ਸ਼ਾਸਤਰ ਦਾ ਮੱਤ ਕਹਿੰਦਾ ਹੈ ਇਸ ਮਨੁੱਖ ਨੇ ਗ੍ਰਸਤ ਮਾਰਗ ਨੂੰ ਧਾਰਨ ਕੀਤਾ ਤੇ ਫਿਰ ਬੱਚੀਆਂ ਬੱਚੇ ਸਾਰੇ ਆਪ ਆਪਣੇ ਥਾਂ ਤੇ ਲਾ ਦਿੱਤੇ ਨੇ, ਥਾਂ ਤੇ ਲੱਗ ਗਏ ਨੇ ਸਾਧ ਸੰਗਤ, ਉਹਨਾਂ ਨੇ ਜ਼ਿੰਮੇਵਾਰੀ ਚੁੱਕ ਲਈ ਏ। ਜਦੋਂ ਉਹਨਾਂ ਨੇ ਜ਼ਿੰਮੇਵਾਰੀ ਚੁੱਕ ਲਈ ਏ ਨਾ, ਤੇ ਜਿਹੜਾ ਫੇਰ ਵੀ ਭਗਵਾਨ ਦਾ ਨਾਂ ਨਾਮ ਨਹੀਂ ਨਾ ਜਪਦਾ, ਉਹਦੇ ਨਾਲ ਬੇਭਾਗਾ ਸੰਸਾਰ ਤੇ ਬੰਦਾ ਕੋਈ ਨਹੀਂ ਸਾਧ ਸੰਗਤ 'ਚ। ਇਹ ਸ਼ਾਸਤਰ ਦਾ ਮੱਤ ਹੈ ਸਾਧ ਸੰਗਤ 'ਚ। ਜਦੋਂ ਬੱਚੀਆਂ ਬੱਚਿਆਂ ਨੇ ਸਾਰੇ ਜ਼ਿੰਮੇਵਾਰੀ ਚੁੱਕ ਲਈ ਏ ਤੇ ਫੇਰ ਵੀ ਚੌਧਰ ਨੂੰ ਭੱਜਾ ਫਿਰਦਾ, ਉੱਡਿਆ ਫਿਰਦਾ, ਭਗਵਾਨ ਨਾਲ ਸਤਿਗੁਰੂ ਨਹੀਂ ਜੁੜਦਾ, ਉਹਦੇ ਨਾਲ ਬੇਭਾਗਾ ਬੰਦਾ ਕੋਈ ਨਹੀਂ ਦੁਨੀਆ ਤੇ ਸਾਧ ਸੰਗਤ 'ਚ, ਭਾਵੇਂ ਉਹ ਬੜਾ ਧਨਵਾਨ ਹੀ ਬੰਦਾ ਸਾਧ ਸੰਗਤ 'ਚ। ਸੰਤ ਜੀ ਤੁਸੀਂ ਇੱਕ ਮਿੰਟ ਨਹੀਂ ਬਹਿੰਦੇ, ਤੁਹਾਡੇ ਪੁੱਤਰ ਪੋਤਰੇ ਬਰਾਬਰ ਹੋਏ ਨੇ ਤੇ ਤੁਸੀਂ ਫੇਰ ਹੀ ਦਿਨ ਰਾਤ ਇੱਕ ਕਰ ਛੱਡਿਆ। ਸੰਤ ਕਿਸੇ ਰੰਗ 'ਚ ਆ ਗਏ ਸਾਧ ਸੰਗਤ 'ਚ, ਰੰਗ 'ਚ ਕਹਿੰਦੇ ਨੇ ਗੁਰਮੁਖਾ ਇਸ ਘਰ ਨੂੰ ਤੂੰ ਨਹੀਂ ਜਾਣਦਾ, ਇਹ ਕਿਰਪਾ ਕਰੋ। ਅਖੇ ਸੁਣ ਫਿਰ, ਅੱਜੇ ਗੱਲ ਕਰਨਾ ਸੁਣ ਫਿਰ, ਜਿਹੜਾ ਮੈਂ ਤੇ ਮੇਰਾ ਪੁੱਤਰ ਹੈ ਨਾ, ਅਸੀਂ ਪਿਛਲੇ ਜਨਮ ਦੇ ਬੜੇ ਤਪੱਸੀ ਹਾਂ ਸਾਧ ਸੰਗਤ 'ਚ, ਜੰਗਲ 'ਚ ਤਪ ਕਰਿਆ ਕਰਦੇ ਸੀ। ਤਪ ਕਰਦੇ ਕਰਦੇ ਸਮਾਂ ਐਸਾ ਬਣ ਗਿਆ, ਮੈਂ ਇਹਦੇ ਕੋਲ ਨਾ ਇੱਕ ਰੁਪਈਆ ਲੈ ਕੇ ਖਾ ਲਿਆ। ਇਹਦੇ ਕੋਲ ਇੱਕ ਨਾਲ ਦਾ ਤਪੱਸੀ, ਉਹਦੇ ਕੋਲ ਰੁਪਈਆ ਲੈ ਲਿਆ ਇੱਕ, ਉਹਨਾਂ ਦਿੱਤਾ ਨਹੀਂ ਗਿਆ, ਫਿਰ ਦਿੱਤਾ ਨਹੀਂ ਗਿਆ ਤੇ ਸਰੀਰ ਚੱਲ ਗਿਆ। ਹੁਣ ਉਹ ਮੇਰੇ ਕੋਲੋਂ ਕਰਜ਼ਾ ਲੈਣ ਵਾਸਤੇ ਮੇਰਾ ਪੁੱਤਰ ਬਣ ਕੇ ਆ ਗਿਆ, ਉਹ ਪੁੱਤਰ ਬਣ ਕੇ ਆ ਗਿਆ। ਤੁਸੀਂ ਵੇਖਦੇ ਹੋ ਨਾ, ਕਈ ਐਸੇ ਨੇ ਪੁੱਤਰ ਐਸ਼ਾਂ ਕੁੱਟਦੇ ਨੇ ਪਏ ਤੇ ਪਿਓ ਮਰ ਚੱਲੇ ਨੇ, ਕਈ ਐਸੇ ਨੇ ਪਿਤਾ ਸੁਖਲੇ ਤੇ ਪੁੱਤਰ ਕੰਮ ਕਰਦੇ ਨੇ। ਇਹ ਕਿਤੇ ਕਿਤੇ ਉਲਟਾ ਜਿਹਾ ਕੰਮ ਚੱਲਦਾ ਸਾਧ ਸੰਗਤ ਜੀ। ਬੱਚਿਆਂ ਨੂੰ ਐਨ ਬੇਫਿਕਰ ਨੇ ਤੇ ਪਿਓ ਮਾਂ ਪਿਓ ਚੱਲ ਸੋ ਚੱਲ, ਚੱਲ ਸੋ ਚੱਲ ਸਾਧ ਸੰਗਤ ਜੀ। ਉਹ ਜਿਹੜਾ ਇੱਕ ਰੁਪਈਆ ਲੈ ਮੇਰੇ ਕੋਲ ਲਿਆ ਸੀ ਨਾ, ਉਹਦਾ ਮੈਂ ਹਰਜਾਨਾ ਦੇਣਾ ਪਿਆ ਸਾਧ ਸੰਗਤ 'ਚ, ਉਹਦਾ ਹਰਜਾਨਾ ਦੇਣਾ ਪਿਆ ਗੁਰੂ ਦੇ ਪਿਆਰਿਓ। ਇਹ ਗੱਲ ਸ਼ਾਸਤਰ ਕਹਿੰਦਾ ਸਾਧ ਸੰਗਤ ਜੀ, ਕਹਿੰਦੇ ਰਿਣ ਜੇ ਕਰਜ਼ਾ ਲਿਆ ਦੇ ਦਿਓ ਸਾਧ ਸੰਗਤ 'ਚ।